ਮੇਰਾ ਨਾਮ ਜੀ ਇੰਦਰਜੀਤ ਤੇ ਮੇਰੀ ਇੱਕ ਸ਼ਾਪ ਦੀ ਦੁਕਾਨ ਆ ਤੇ ਇਹਦੇ ਦੇ ਨਾਲ ਮੈਂ ਨਾ ਰੋਜ਼ਾਨਾ ਸਪੋਕਸਮੈਨ ਅਖਬਾਰ 'ਚ ਪਿਛਲੇ ਪੰਦਰਾਂ ਸਾਲਾਂ ਤੋਂ ਪੱਤਰਕਾਰੀ ਕਰ ਰਿਹਾ ਜੀ ਧਾਰੀਵਾਲ ਸਟੇਸ਼ਨ ਤੋਂ। ਇਹ ਜੀ ਕੱਲ ਮੈਂ ਕਰੀਬ ਇੱਕ ਵਜੇ ਆਪਣੇ ਇੱਥੇ ਬਾਹਰ ਚੇਅਰ ਡਾਹ ਕੇ ਤੇ ਮੈਂ ਬੈਠਾ ਦਾ ਸੀਗਾ ਤੇ ਮੈਂ ਫੋਨ ਦੇਖ ਰਿਹਾ ਸੀਗਾ ਤੇ ਇਧਰੋਂ ਇੱਕ ਬ- ਨੌਜਵਾਨ ਮੁੰਡਾ ਆਇਆ ਵਾ, ਉਹਨੇ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਅਹ ਧਿਆਨ ਨਾਲ ਮਜ਼ਬੂਤੀ ਨਾਲ ਫੜਿਆ ਸੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ। ਜਦ ਮੈਂ ਪਿੱਛਾ ਕੀਤਾ, ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ। ਮੈਂ ਉਹਨਾਂ ਨੂੰ ਕਹੀ ਜਾਂਦਾ ਕਿ ਆ ਫੜਿਓ ਫੜਿਓ, ਚੋਰ ਆ ਚੋਰ ਆ, ਪਰ ਜਦੋਂ ਉਹ ਲਾਗੇ ਗਏ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਭਾਲ ਕੇ ਲੈ ਗਏ ਆ ਜੀ। ਹਾਂਜੀ, ਫੋਨ ਬਚ ਗਿਆ ਜੀ, ਫੋਨ ਖੋਇਆ ਨਹੀਂ ਆ। ਤੇ ਇਹਦੇ ਸਬੰਧ 'ਚ ਮੈਂ ਆਪਣੇ ਐਸਐਚਓ ਧਾਰੀਵਾਲ ਸਰਦਾਰ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਫੋਨ ਕਰਤਾ ਸੀਗਾ। ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ ਸੀਸੀਟੀਵੀ ਕੈਮਰੇ ਖੰਗਾਰ ਰਹੇ ਆ ਤੇ ਮੈਂ ਵੀ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਤੁਹਾਨੂੰ ਮੈਂ ਦੇ ਦਿੱਤੀ ਆ ਵੀ ਕਿਸ ਤਰ੍ਹਾਂ ਉਹ ਮੇਰੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ। ਜੋ ਵੀ ਜਿੰਨੀ ਕੁ ਨਿਕਲੀ ਸੀਸੀ ਫੁਟੇਜ ਉਹ ਮੈਂ ਦੇ ਦਿੱਤੀ ਆ ਜੀ। ਮੰਗ ਮੈਂ ਇਹੋ ਹੀ ਕਰਦਾ ਜੀ, ਧਾਰੀਵਾਲ 'ਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋਹ ਤੇ ਝਪਟ ਮਾਰ ਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਅ, ਪੁਲਿਸ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ, ਕਿਉਂਕਿ ਲੋਕ ਜਿਹੜੇ ਆ ਆਪਣੇ ਆਪਣੇ ਆਪ ਨੂੰ ਮਤਲਬ ਵੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸਹਿਮਿਆ ਸਹਿਮਿਆ ਮ- ਮਹਿਸੂਸ ਕਰ ਰਹੇ ਆ। ਨਿਕਲਣਾ ਬੜਾ ਔਖਾ ਜੇ ਬਾਹਰ। ਮੈਂ ਮਾਨਯੋਗ ਐਸਐਸਪੀ ਕੋਲ ਵੀ ਇਹੋ ਹੀ ਮੰਗ ਕਰਦਾ ਜੀ ਕਿ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾੜੇ ਅਨਸਰ ਆ, ਇਹਨਾਂ ਤੋਂ ਸਖਤੀ ਨਾਲ ਨਜਿੱਠਿਆ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ।